ਪੰਜਾਬ ਦੇ ਕਈ ਪਿੰਡਾਂ ਦੇ ਵਿੱਚ ਪੰਚਾਇਤੀ ਉਪਚੋਣਾਂ ਲਗਾਤਾਰ ਜਾਰੀ ਨੇ। ਤੁਹਾਨੂੰ ਦੱਸ ਦਈਏ ਕਿ ਸਵੇਰ ਤੋਂ ਵੋਟਿੰਗ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ। ਵੱਖ-ਵੱਖ ਪਿੰਡਾਂ ਦੇ ਵਿੱਚ ਜਿੱਥੇ ਪੰਚਾਇਤਾਂ ਦੀ ਥਾਂ ਖਾਲੀ ਪਈ ਸੀ, ਜਿੱਥੇ ਯਾਨੀ ਕਿ ਕੋਈ ਸਰਪੰਚ ਨਹੀਂ ਸੀਗਾ, ਉਹਨਾਂ ਥਾਵਾਂ ਦੇ ਉੱਤੇ ਹੁਣ ਉਪਚੋਣਾਂ ਲਈ ਵੋਟਿੰਗ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ। ਵੱਡੀ ਗਿਣਤੀ ਦੇ ਵਿੱਚ ਪੁਲਿਸ ਵੱਲੋਂ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਸੋ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਕਈ ਪਿੰਡ ਅਜਿਹੇ ਨੇ ਜਿਨ੍ਹਾਂ ਦੇ ਵਿੱਚ ਉਪਚੋਣਾਂ ਹੋ ਰਹੀਆਂ ਨੇ। ਸੋ ਵੱਖ-ਵੱਖ ਪਿੰਡਾਂ ਦਾ ਜੇਕਰ ਜ਼ਿਕਰ ਕਰ ਲਈਏ ਤਾਂ ਕੁਝ ਪਿੰਡ ਗੁਰਦਾਸਪੁਰ ਦੇ ਨੇ, ਕੁਝ ਅੰਮ੍ਰਿਤਸਰ ਦੇ ਅਜਨਾਲਾ ਦੇ ਅਧੀਨ ਆਉਂਦੇ ਪਿੰਡ ਦੇ ਨੇ ਤੇ ਕੁਝ ਫਰੀਦਕੋਟ ਦੇ ਨਾਲ ਲੱਗਦੇ ਪਿੰਡ ਨੇ, ਜਿਨ੍ਹਾਂ ਦੇ ਵਿੱਚ ਅੱਜ ਉਪਚੋਣਾਂ ਦਾ ਦੌਰ ਜਿਹੜਾ ਦੇਖਿਆ ਜਾ ਰਿਹਾ ਤੇ ਸ਼ਾਮ ਪੈਣ ਤੱਕ ਜਿਹੜੇ ਇਹਨਾਂ ਚੋਣਾਂ ਦੇ ਨਤੀਜੇ ਵੀ ਆ ਜਾਣਗੇ। ਸੋ ਤੁਹਾਨੂੰ ਦੱਸ ਦਈਏ ਕਿ ਰਾਜ ਚੋਣ ਕਮਿਸ਼ਨ ਪੰਜਾਬ ਦੇ ਨਿਰਦੇਸ਼ਾਂ ਅਨੁਸਾਰ ਅੱਜ ਸੂਬੇ ਦੇ ਵਿੱਚ ਸਰਪੰਚਾਂ ਅਤੇ ਪੰਚਾਂ ਦੀਆਂ ਖਾਲੀ ਪਈਆਂ ਸੀਟਾਂ ਉੱਤੇ ਉਪਚੋਣਾਂ ਹੋ ਰਹੀਆਂ ਨੇ। ਪੰਚਾਇਤੀ ਉਪਚੋਣਾਂ ਲਈ ਨੱਬੇ ਸਰਪੰਚ ਅਤੇ ਇੱਕ ਹਜ਼ਾਰ ਸੱਤ ਸੌ ਇਕਹੱਤਰ ਪੰਚਾਂ ਦੀਆਂ ਸੀਟਾਂ ਦੇ ਉੱਤੇ ਚੋਣਾਂ ਹੋ ਰਹੀਆਂ ਨੇ। ਸੋ ਲੋਕਾਂ ਨੂੰ ਲਗਾਤਾਰ ਅਪੀਲ ਕੀਤੀ ਜਾ ਰਹੀ ਹੈ ਕਿ ਆਪਣੇ ਜਮਹੂਰੀ ਹੱਕ ਦਾ ਇਸਤੇਮਾਲ ਕਰਕੇ ਆਪਣੀ ਵੋਟ ਜ਼ਰੂਰ ਦੇਵੋ। ਸੋ ਇਸੇ ਲੜੀ ਤਹਿਤ ਜੇਕਰ ਗੱਲ ਕਰ ਲਈਏ ਵੱਖ-ਵੱਖ ਸ਼ਹਿਰਾਂ ਦੇ ਨਾਲ ਲੱਗਦੇ ਪਿੰਡਾਂ ਦੀ, ਤਾਂ ਉੜਮੁੜ ਟਾਂਡਾ ਦੇ ਉੜਮੁੜ ਟਾਂਡਾ ਦੇ ਚਾਰ ਪਿੰਡਾਂ ਦੇ ਵਿੱਚ ਖਾਲੀ ਪਈਆਂ ਪੰਚਾਇਤਾਂ ਦੀਆਂ ਪੰਚਾਇਤ ਮੈਂਬਰਾਂ ਦੀਆਂ ਚੋਣਾਂ ਦੇ ਵਿੱਚ ਜਿਹੜੀ ਉਹ ਚੋਣ ਪ੍ਰਕਿਰਿਆ ਜਿਹੜੀ ਉਹ ਦੇਖੀ ਜਾ ਰਹੀ ਹੈ। ਸੋ ਇਸੇ ਲੜੀ ਤਹਿਤ ਪਿੰਡ ਕਲਿਆਣਪੁਰ, ਪੱਤੀ, ਤਲਵੰਡੀ ਸਾਲਾਂ, ਰਾਣੀ ਪਿੰਡ ਦੇ ਵਿੱਚ ਵੀ ਜਿਹੜੀਆਂ ਉਹ ਚੋਣਾਂ ਉਹ ਦੇਖੀਆਂ ਜਾ ਰਹੀਆਂ ਨੇ। ਸੋ ਤੁਹਾਨੂੰ ਦੱਸ ਦਈਏ ਕਿ ਸਵੇਰੇ ਅੱਠ ਵਜੇ ਤੋਂ ਵੋਟਿੰਗ ਪ੍ਰਕਿਰਿਆ ਸ਼ੁਰੂ ਹੋ ਗਈ ਹੈ ਤੇ ਸ਼ਾਮ ਚਾਰ ਵਜੇ ਤੱਕ ਵੋਟਿੰਗ ਪ੍ਰਕਿਰਿਆ ਇਸੇ ਤਰ੍ਹਾਂ ਨਿਰੰਤਰ ਜਾਰੀ ਰਹੇਗੀ। ਤੇ ਗੁਰਦਾਸਪੁਰ ਦੇ ਬਲਾਕ ਦੀਨਾਨਗਰ ਦੇ ਅਧੀਨ ਆਉਂਦੇ ਪਿੰਡ ਸ਼ਹਿਜ਼ਾਦਾ, ਕੋਠੇ ਮਾਈ ਉਮਰੀ ਦੇ ਵਿੱਚ ਵੀ ਸਰਪੰਚਾਂ ਦੀ ਉਪਚੋਣ ਜਿਹੜੀ ਹੈ ਉਹ ਲਗਾਤਾਰ ਜਾਰੀ ਹੈ। ਸੋ ਅੱਠ ਵਜੇ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ ਇਹ ਵੋਟਿੰਗ ਪ੍ਰਕਿਰਿਆ ਚੱਲੇਗੀ ਤੇ ਠੀਕ ਉਸ ਤੋਂ ਬਾਅਦ ਜਿਹੜੇ ਨਤੀਜੇ ਸ਼ਾਮ ਪੈਂਦਿਆਂ ਤੱਕ ਐਲਾਨ ਦਿੱਤੇ ਜਾਣਗੇ। ਸੋ ਮਾਹੌਲ ਕਿਸੇ ਤਰੀਕੇ ਦਾ ਤਣਾਅਪੂਰਨ ਨਾ ਹੋ ਸਕੇ ਤੋਂ ਲੋਕ ਵੱਧ ਚੜ੍ਹ ਕੇ ਵੋਟ ਦੇ ਲਈ ਸਾਹਮਣੇ ਆ ਸਕਣ, ਇਸ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਜਿਹੜੀ ਹੈ ਵੋਟਿੰਗ ਪ੍ਰਕਿਰਿਆ ਜਿਹੜੀ ਚੱਲ ਰਹੀ ਹੈ। ਬੀਤੇ ਕੱਲ੍ਹ ਤੋਂ ਹੀ ਜੇ ਕਹਿ ਲਈਏ ਕਰੜੀ ਸੁਰੱਖਿਆ ਕਰ ਦਿੱਤੀ ਗਈ ਸੀ। ਸੋ ਕੋਈ ਵੀ ਸ਼ਰਾਰਤੀ ਅਨਸਰ ਕਿਸੇ ਤਰੀਕੇ ਦੀ ਕੋਈ ਸ਼ਰਾਰਤ ਨਾ ਕਰ ਸਕੇ, ਇਸ ਨੂੰ ਖਾਸ ਖਿਆਲ ਦੇ ਵਿੱਚ ਪ੍ਰਸ਼ਾਸਨ ਵੱਲੋਂ ਧਿਆਨ ਦੇ ਵਿੱਚ ਰੱਖਿਆ ਗਿਆ। ਸੋ ਤੁਹਾਨੂੰ ਦੱਸ ਦਈਏ ਕਿ ਇਸੇ ਤਰ੍ਹਾਂ ਅਜਨਾਲਾ ਦੇ ਅਧੀਨ ਆਉਂਦੇ ਕਈ ਪਿੰਡ ਹੈ ਜਿੱਥੇ ਜਿਹੜੀ ਵੋਟਿੰਗ ਪ੍ਰਕਿਰਿਆ ਚੱਕ ਚੱਲ ਰਹੀ ਹੈ। ਸੋ ਅਜਨਾਲਾ ਬਲਾਕ ਦੇ ਚਾਰ ਪਿੰਡ ਨੇ ਜਿਨ੍ਹਾਂ ਦੇ ਵਿੱਚ ਚੱਕ ਫੁੱਲਾ, ਡੱਬਰ ਬਸਤੀ, ਡਿਆਲ ਪੱਟੀ ਅਤੇ ਵੱਡਾ ਚੱਕ ਡੋਗਰਾਂ ਦੇ ਵਿੱਚ ਵੀ ਉਪ ਚੋਣਾਂ ਜਿਹੜੀਆਂ ਉਹ ਚੱਲ ਰਹੀਆਂ ਨੇ। ਸੋ ਲਗਾਤਾਰ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਹਨਾਂ ਵੱਖ-ਵੱਖ ਪਿੰਡਾਂ ਦੀਆਂ। ਸੋ ਕਿਸ ਤਰ੍ਹਾਂ ਦਾ ਮਾਹੌਲ ਉੱਥੇ ਤਾਜ਼ਾ, ਕੀ ਸਥਿਤੀ ਹੈ, ਪਿੰਡ ਵਾਸੀਆਂ ਦਾ ਕੀ ਕਹਿਣਾ, ਕਿਸ ਆਧਾਰ ਦੇ ਉੱਤੇ ਉਹ ਇਹ ਜਿਹੜੀ ਵੋਟ ਹੈ ਉਸ ਦਾ ਇਸਤੇਮਾਲ ਕਰ ਰਹੇ ਤੇ ਨਾਲ ਦੀ ਨਾਲ ਪੁਲਿਸ ਅਧਿਕਾਰੀਆਂ ਦਾ ਕੀ ਕਹਿਣਾ ਕਿ ਕਿਸ ਤਰ੍ਹਾਂ ਸ਼ਾਂਤੀਪੂਰਵਕ ਜਿਹੜੀ ਵੋਟਿੰਗ ਦੀ ਪ੍ਰਕਿਰਿਆ ਉਹ ਚੱਲ ਰਹੀ ਹੈ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਚੋਣ ਹੋ ਰਿਹਾ ਜੀ, ਚੋਣ ਕਹਿੰਦੇ ਨਿਰਪੱਖ ਹੋਣੀ ਚਾਹੀਦੀ, ਕੋਈ ਭੇਦਭਾਵ ਨਾ ਰੱਖੇ। ਸਰਪੰਚ ਵੀ ਜਿਹੜਾ ਬਿਲਕੁਲ ਭੇਦਭਾਵ ਰੱਖਣ ਵਾਲਾ ਨਹੀਂ ਬਣਨਾ ਚਾਹੀਦਾ। ਕੋਈ ਵੀ ਪਾਰਟੀ, ਸਾਰੀ ਪਾਰਟੀ ਤੋਂ ਉੱਠ ਕੇ।
ਕਿਹੜੇ ਕਿਹੜੇ ਮੁੱਦੇ ਤੁਹਾਡੇ ਪਿੰਡ ਦੇ ਮੇਨ?
ਪਿੰਡ ਪਿੰਡ ਦੇ ਬਹੁਤ ਮੁੱਦੇ ਆ ਜੀ। ਪਿੰਡ ਦੇ ਮੇਨ ਮੁੱਦਾ ਤੇ ਸਾਡਾ ਪਿੰਡ ਦਾ ਛੱਪਰ ਆ ਜੀ।
ਜਿਹੜਾ ਕਿ ਘਰਾਂ ਦਾ ਪ- ਜਾਂ ਛੱਪੜ, ਘਰਾਂ ਦਾ ਪਾਣੀ ਜਿਹੜਾ ਘਰਾਂ 'ਚ ਹੀ ਜਾਂਦਾ, ਛੱਪੜ ਦੇ ਵਿੱਚ ਨਹੀਂ ਜਾਂਦਾ। ਛੱਪੜ ਦੀ ਖੁਦਾਈ ਹੋਣੀ ਚਾਹੀਦੀ ਹੈ। ਦੂਜਾ ਸਾਡੇ ਸਕੂਲ ਦਾ ਕੋਈ ਵਿਕਾਸ ਹੋਣਾ ਚਾਹੀਦਾ। ਜਿਸ ਤਰ੍ਹਾਂ ਸਾਡੇ ਉਤਸ਼ਾਹ ਬਹੁਤ ਹੈ ਜੀ ਵੋਟਰਾਂ 'ਚ।
ਵੋਟਰਾਂ 'ਚ ਕਿੰਨਾ ਕੁ ਉਤਸ਼ਾਹ ਹੈ?
ਸਰਪੰਚ ਨਿਰਪੱਖ ਹੋਵੇ, ਜੇਕਰ ਕਿਸੇ ਨਾ ਕਿਸੇ ਨੂੰ ਕੋਈ ਮਤਲਬ ਨਾ ਹੋਵੇ, ਹਰ ਇੱਕ ਵਾਸਤੇ ਬਰਾਬਰ ਹੋਵੇ, ਬਿਨਾਂ ਭੇਦਭਾਵ ਤੋਂ ਸਾਰਿਆਂ ਦੇ ਕੰਮ ਕੀਤੇ ਜਾਣ।
ਡਿਊਟੀ ਚੋਣ ਦੇ ਇਲੈਕਸ਼ਨ ਦੇ ਸੰਬੰਧ ਵਿੱਚ ਡਿਊਟੀ ਜਿਹੜੀ ਵਧੀਆ ਤਰੀਕੇ ਨਾਲ ਹੀ ਚੱਲ ਰਹੀ ਆ ਤੇ ਇਹਦੇ ਵਿੱਚ ਮੁਲਾਜ਼ਮਾਂ ਦੀ ਸਭ ਤੋਂ ਵੱਧ ਜ਼ਿਆਦੀ ਅਹਿਮ ਯੋਗਦਾਨ ਆ ਤੇ ਜ਼ਿਆਦਾ ਮੁਲਾਜ਼ਮ ਲਾਏ ਹੋਏ ਆ।
Law and order the
law and order the ਪੂਰੀ ਕੰਪਲੇਸ ਕੀਤੀ ਜਾਂਦੀ ਆ ਤੇ ਸੁਰੱਖਿਆ ਪ੍ਰਬੰਧ ਵੀ ਵਧੀਆ ਤੇ ਬਿਲਕੁਲ ਠੀਕ ਠਾਕ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਵੋਟਰਾਂ ਨੂੰ ਕੀ ਅਪੀਲ ਕਰੋਗੇ?
ਵੋਟਰਾਂ ਨੂੰ ਅਪੀਲ ਕਰਦੇ ਕਿ ਕੋਈ ਹੁੱਲੜਬਾਜ਼ੀ ਨਾ ਕਰਨ, ਆਪਣੇ ਆਰਾਮ ਨਾਲ ਸ਼ਾਂਤਮਈ ਮਾਹੌਲ ਨਾਲ ਵਧੀਆ ਤਰੀਕੇ ਨਾਲ ਵੋਟਾਂ ਪਾਉਣ, ਕੋਈ ਕਿਸੇ ਕਿਸੇ ਨਾਲ ਟਸਰਬਾਜ਼ੀ ਨਾ ਕਰੇ।
ਲੋਕਾਂ 'ਚ ਕਿੰਨਾ ਕੁ ਉਤਸ਼ਾਹ ਹੈ ਹੁਣ ਕੋਲ?
ਲੋਕਾਂ 'ਚ ਹੁਣ ਸੁਬਾਹ ਅੱਠ ਵਜੇ ਤੋਂ ਹੀ ਵੋਟਾਂ ਪਾਉਣ ਲਈ ਲੋਕ ਆ ਰਹੇ ਆ ਤੇ ਬੜੇ ਪਿਆਰ ਨਾਲ ਆਪਣੀਆਂ ਵੋਟਾਂ ਪਾ ਕੇ ਜਾ ਰਹੇ ਆ।